ਇਸ ਗੁਰਦੁਆਰੇ ਦਾ ਜਦੋਂ ਸਰੋਵਰ ਪੱਟਿਆ ਗਿਆ ਤਾਂ ਵਿੱਚੋਂ ਜਿਹੜੇ ਹੱਡ ਨਿਕਲੇ ਸੀਗੇ, ਕਿਉਂਕਿ ਸਿੱਖਾਂ ਨੇ ਇੱਥੇ ਘੋੜੇ ਮਾਰ ਕੇ ਖਾਧੇ ਸੀਗੇ। ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਮੁਗਲਾਂ ਨੇ ਘੇਰਾ ਪਾਇਆ ਸੀ ਤਾਂ ਸਾਢੇ ਬਾਰਾਂ ਸੌ ਸਿੰਘ ਤੇ ਬਾਬਾ ਬੰਦਾ ਸਿੰਘ ਬਹਾਦਰ ਇਸੇ ਕਿਲ੍ਹੇ ਦੇ ਵਿੱਚ ਰੁਕੇ ਹੋਏ ਸੀ। ਹੁਣ ਗੁਰਦੁਆਰਾ ਬਣ ਗਿਆ, ਪਰ ਹੁਣ ਵੀ ਜਿਹੜੀਆਂ ਪੁਰਾਣੀਆਂ ਚੀਜ਼ਾਂ ਇੱਥੋਂ ਮਿਲੀਆਂ ਨੇ ਉਸ ਵੇਲੇ ਦੀਆਂ। ਲਗਾਤਾਰ ਸੱਤ ਅੱਠ ਮਹੀਨੇ ਮੁਗਲਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਘੇਰਾ ਪਾਈ ਰੱਖਿਆ, ਜਿਸ ਤੋਂ ਬਾਅਦ ਜਿਹੜੇ ਵੱਡੇ ਵੱਡੇ ਤਾਕਤਵਰ ਸਿੰਘ ਸੀ ਉਹ ਵੀ ਹੱਡੀਆਂ ਦੇ ਮੁੱਢ ਬਣ ਗਏ ਸੀਗੇ। ਸਿੰਘਾਂ ਨੇ ਘੋੜੇ ਮਾਰ ਕੇ ਖਾਧੇ ਤੇ ਉਦੋਂ ਬਾਅਦ ਉਹਨਾਂ ਦੀਆਂ ਹੱਡੀਆਂ ਦਾ ਜਿਹੜਾ ਚੂਰਨ ਬਣਾ ਕੇ ਵੀ ਖਾਧਾ ਸੀਗਾ। ਇਸ ਕਿਲ੍ਹੇ ਵਿੱਚੋਂ ਜੇਕਰ ਕੋਈ ਕੁੱਤਾ ਬਿੱਲੀ ਵੀ ਬਾਹਰ ਨਿਕਲ ਕੇ ਜਾਂਦੀ ਸੀ ਤਾਂ ਮੁਗਲ ਉਸ ਨੂੰ ਗੋਲੀ ਮਾਰ ਦਿੰਦੇ ਸੀ, ਕਿਉਂਕਿ ਮੁਗਲਾਂ ਦੇ ਵਿੱਚ ਬਹੁਤ ਜ਼ਿਆਦਾ ਡਰ ਸੀ ਕਿ ਬਾਬਾ ਬੰਦਾ ਸਿੰਘ ਬਹਾਦਰ ਜਾਦੂ ਮੰਤਰ ਜਾਣਦਾ ਹੈ, ਕਿਤੇ ਉਹ ਕੁੱਤਾ ਬਿੱਲੀ ਬਣ ਕੇ ਹੀ ਗੜੀ ਦੇ ਵਿੱਚੋਂ ਬਾਹਰ ਨਾ ਨਿਕਲ ਜਾਵੇ। ਆਹ ਜਿਹੜੀ ਤੁਸੀਂ ਜਗ੍ਹਾ ਵੇਖ ਰਹੇ ਹੋ, ਇੱਥੇ ਸਿੱਖਾਂ ਨੇ ਘੋੜੇ ਵੀ ਮਾਰ ਕੇ ਖਾਧੇ ਤੇ ਉਦੋਂ ਬਾਅਦ ਜਿਹੜੀਆਂ ਘੋੜਿਆਂ ਦੀਆਂ ਹੱਡੀਆਂ ਬਚ ਗਈਆਂ ਉਹਨਾਂ ਦਾ ਚੂਰਨ ਬਣਾ ਕੇ ਵੀ ਖਾਧਾ। ਤਾਂ ਇਹ ਜਿਹੜਾ ਸਭ ਕਰਨਾ ਕਿਉਂ ਪਿਆ ਤੇ ਕਦੋਂ ਦੀ ਗੱਲ ਹੈ? ਬਾਬਾ ਬੰਦਾ ਸਿੰਘ ਬਹਾਦਰ ਨੇ ਆਪਣੇ ਆਖਰੀ ਟਾਈਮ ਦੇ ਵਿੱਚ ਜਿਹੜੀ ਇੱਥੇ ਆਪਾਂ ਕਹਿੰਦੇ ਵੀ ਸ਼ਰਨ ਲਿੱਤੀ ਸੀ। ਇੱਥੇ ਇੱਕ ਗੜੀ ਹੁੰਦੀ ਸੀ ਦੂਣੀ ਚੰਦ ਦੀ, ਤੇ ਜਦੋਂ ਮੁਗਲਾਂ ਨੇ ਫੌਜਾਂ ਭੇਜਤੀਆਂ ਸੀਗੀਆਂ ਤੇ ਘੇਰਾ ਪੈ ਗਿਆ ਸੀਗਾ। ਗੁਰਦਾਸ ਨੰਗਲ ਦੇ ਬਿਲਕੁਲ ਲਾਗੇ ਖੜੇ ਆ ਆਪਾਂ, ਜਿੱਥੇ ਕੱਚੀ ਗੜੀ ਹੁੰਦੀ ਸੀ ਉਸ ਵੇਲੇ, ਤੇ ਇੱਥੇ ਤਕਰੀਬਨ ਸਾਢੇ ਬਾਰਾਂ ਸੌ ਸਿੰਘ ਜਿਹੜਾ ਉਸ ਵੇਲੇ ਮੌਜੂਦ ਸੀਗਾ ਤੇ ਮੁਗਲ ਫੌਜਾਂ ਜਿਹੜੀਆਂ ਗਿਣਤੀ ਦੇ ਵਿੱਚ ਬਹੁਤ ਜ਼ਿਆਦਾ ਸੀ, ਗੜੀ ਨੂੰ ਜਿਹੜਾ ਘੇਰਾ ਪਾ ਕੇ ਬਹਿ ਗਈਆਂ ਸੀਗੀਆਂ। ਅੱਠ ਮਹੀਨੇ ਜਿਹੜਾ ਉਹ ਘੇਰਾ ਤਕਰੀਬਨ ਚੱਲਿਆ ਸੀਗਾ ਤੇ ਆਲੇ ਦੁਆਲੇ ਕਹਿੰਦੇ ਨਹਿਰਾਂ ਹੁੰਦੀਆਂ ਸੀ। ਬਾਬਾ ਬੰਦਾ ਸਿੰਘ ਬਹਾਦਰ ਨੇ ਉਹ ਨਹਿਰਾਂ ਵੱਢ ਦਿੱਤੀਆਂ ਵੀ ਜਿਹੜਾ ਮੁਗਲ ਫੌਜਾਂ ਸਾਡੇ ਲਵੇ ਨਾ ਆ ਸਕਣ, ਕੋਲ ਨਾ ਆ ਸਕਣ ਗੜੀ ਦੇ। ਤੇ ਪਰ ਮੁਗਲਾਂ ਨੇ ਕੀ ਸਕੀਮ ਖੇਡੀ ਉਦੋਂ, ਤੇ ਇਸ ਕਿਲ੍ਹੇ ਦੇ ਆਲੇ ਦੁਆਲੇ ਜਿਹੜੀ ਕੰਧ ਬਣਾ ਦਿੱਤੀ ਚਾਰੇ ਪਾਸੇ ਵੀ ਜਿਹੜਾ ਆ ਸਿੰਘ khalsa ਬਾਬਾ ਬੰਦਾ ਸਿੰਘ ਬਹਾਦਰ ਕਿਸੇ ਵੇਲੇ ਵੀ ਭੱਜ ਨਾ ਸਕੇ ਤੇ ਕਿਤੋਂ ਦੀ ਵੀ ਜਿਹੜਾ ਭੱਜ ਨਾ ਸਕੇ। ਹੁਣ ਜਿਹੜਾ ਰਸਦ ਸੀ ਖਾਣ ਪਾਣੀ ਉਹ ਸਾਰਾ ਖਤਮ ਹੋ ਚੁੱਕਿਆ ਸੀ ਬਾਬਾ ਬੰਦਾ ਸਿੰਘ ਬਹਾਦਰ ਦੇ ਸਿੰਘਾਂ ਕੋਲੋਂ। ਤੇ ਉਦੋਂ ਬਾਅਦ ਚਲੋ ਘੋੜੇ ਵੀ ਮਾਰ ਕੇ ਖਾਧੇ ਤੇ ਜਿੰਨਾ ਹੋ ਸਕਿਆ ਸੀ ਨਾ ਆ ਕੁਝ ਸਿੰਘ ਜਿਹੜੇ ਜਾਂਦੇ ਰਾਤ ਨੂੰ ਨਿਕਲਦੇ ਮੁਗਲ ਫੌਜਾਂ ਤੋਂ ਲੁੱਟ ਕੇ ਸਮਾਨ ਜਿਹੜਾ ਲੈ ਕੇ ਆਉਂਦੇ। ਇਸ ਤਰੀਕੇ ਨਾਲ ਵੀ ਜਿਹੜਾ ਕਾਫੀ ਟਾਈਮ ਜਿਹੜਾ ਲੰਘਿਆ, ਕੁਝ ਸਮਾਂ ਆਪਾਂ ਕਹਿ ਦਈਏ ਵੀ ਹਨਾ। ਇੱਕ ਵਿਨੋਦ ਬਾਬਾ ਸੀ, ਬਾਬਾ ਵਿਨੋਦ ਸਿੰਘ, ਜਿਹੜਾ guru gobind singh ਜੀ ਨੇ ਬਾਬੇ ਬੰਦੇ ਸਿੰਘ ਬਹਾਦਰ ਨਾਲ ਨੰਦੇੜ ਦੀ ਧਰਤੀ ਤੋਂ ਭੇਜਿਆ ਸੀਗਾ। ਉਹਨਾਂ ਦੀ ਬਾਬਾ ਬੰਦਾ ਸਿੰਘ ਬਹਾਦਰ ਨਾਲ ਜਿਹੜੀ ਅਣਬਣ ਹੋ ਗਈ ਕਿਸੇ ਗੱਲ ਨੂੰ ਲੈ ਕੇ, ਉਹ ਕਹਿੰਦੇ ਵੀ ਆਪਾਂ ਗੜੀ ਤੋਂ ਬਾਹਰ ਚੱਲਦੇ ਹਾਂ ਤੇ ਦੁਸ਼ਮਣਾਂ ਤੇ ਸਿੱਧਾ ਹਮਲਾ ਕਰਦੇ ਹਾਂ, ਜੋ ਹੋਊ ਦੇਖੀ ਜਾਊਗੀ। ਬਾਬਾ ਪਰ ਬਾਬਾ ਬੰਦਾ ਸਿੰਘ ਬਹਾਦਰ ਨੇ ਕਿਹਾ ਵੀ ਮੌਨਸੂਨ ਦੇ ਆਉਣ ਤੱਕ ਥੋੜ੍ਹਾ ਟਾਈਮ ਰੁਕ ਜਾਓ, ਉਦੋਂ ਬਾਅਦ ਜਿਹੜੀ ਸ਼ਾਹੀ ਫੌਜ ਆ ਉਹ ਘੇਰਾ ਆਪਣੇ ਆਪ ਹੀ ਜਿਹੜਾ ਸਾਰਾ ਖਤਮ ਕਰ ਦੂਗੀ। ਪਰ ਇਸ ਤਰੀਕੇ ਨਾਲ ਜਿਹੜਾ ਨਹੀਂ ਹੋਇਆ। ਬਾਬਾ ਵਿਨੋਦ ਸਿੰਘ ਜੀ ਜਿਹੜਾ ਕਿਲ੍ਹੇ ਨੂੰ ਛੱਡ ਕੇ ਉੱਥੋਂ ਆਪਣੇ ਕੁਛ ਸਾਥੀ ਸਿੰਘਾਂ ਨੂੰ ਲੈ ਕੇ ਉੱਥੋਂ ਜਿਹੜਾ ਚਲੇ ਗਏ ਸੀਗੇ।
ਹੁਣ ਜਦੋਂ ਇਸ ਕਿਲ੍ਹੇ ਦੇ ਵਿੱਚੋਂ ਇੱਕ ਕੁੱਤਾ ਜਾਂ ਕੋਈ ਬਿੱਲੀ ਵੀ ਬਾਹਰ ਆਉਂਦੀ ਸੀ ਤਾਂ ਮੁਗਲ ਫੌਜਾਂ ਉਸ ਨੂੰ ਵੀ ਮਾਰ ਦਿੰਦੀਆਂ ਸੀ ਗੋਲੀ ਦੇ ਨਾਲ। ਕਹਿੰਦੇ ਇੰਨਾ ਜ਼ਿਆਦਾ ਮੁਗਲ ਫੌਜਾਂ 'ਚ ਡਰ ਸੀ ਵੀ ਜਿਹੜਾ ਬਾਬਾ ਬੰਦਾ ਸਿੰਘ ਬਹਾਦਰ ਹੈ ਉਹ ਜਾਦੂ ਮੰਤਰ ਟੂਣੇ ਜਾਣਦਾ ਹੈਗਾ, ਵੀ ਕਿਤੇ ਉਹ ਕੁੱਤਾ ਬਿੱਲੀ ਬਣ ਕੇ ਹੀ ਨਾ ਨਿਕਲ ਜਾਵੇ ਇੱਥੋਂ। ਤਾਂ ਕਰਕੇ ਲੋਕ ਜਿਹੜੀਆਂ ਮੁਗਲ ਫੌਜਾਂ ਸੀਗੀਆਂ ਉਹ ਬਾਬਾ ਬੰਦਾ ਸਿੰਘ ਬਹਾਦਰ ਦੇ ਮਤਲਬ ਕੋਈ ਵੀ ਕੁੱਤਾ ਆਪਾਂ ਕਹਿੰਦੇ ਹੈ ਨਾ, ਕੋਈ ਕੁੱਤਾ ਬਿੱਲੀ ਕੁਛ ਵੀ ਕਿਲ੍ਹੇ 'ਚੋਂ ਬਾਹਰ ਆਉਂਦਾ ਸੀਗਾ ਤਾਂ ਉਹ ਗੋਲੀ ਮਾਰ ਦਿੰਦੇ ਸੀਗੇ। ਤਾਂ ਇਸ ਤਰੀਕੇ ਨਾਲ ਕਾਫੀ ਜਿਹੜਾ ਸੱਤ ਅੱਠ ਮਹੀਨੇ ਘੇਰਾ ਚੱਲਿਆ। ਪਰ ਉਸ ਤੋਂ ਬਾਅਦ ਕੀ ਹੁੰਦਾ ਹੈਗਾ, ਜਿਹੜਾ ਕੁਰਾਨ ਦੀਆਂ ਸੌਹਾਂ ਖਵਾਈਆਂ ਗਈਆਂ, ਇੱਕ ਜਿਹੜਾ ਆਪਾਂ ਕਹਿੰਦੇ ਕਿਸੇ ਮੁਗਲ ਨੂੰ ਭੇਜਿਆ ਗਿਆ ਬਾਬਾ ਬੰਦਾ ਸਿੰਘ ਬਹਾਦਰ ਕੋਲ ਵੀ ਤੁਸੀਂ ਸਰੈਂਡਰ ਕਰ ਦਿਓ, ਤੁਹਾਨੂੰ ਜਿਹੜਾ ਕੁਝ ਵੀ ਨਹੀਂ ਕਿਹਾ ਜਾਊਗਾ। ਤੇ ਉਸ ਤੋਂ ਬਾਅਦ ਇਹ ਸੋਚ ਕੇ ਬਾਬਾ ਬੰਦਾ ਸਿੰਘ ਬਹਾਦਰ ਨੇ ਜਿਹੜਾ ਸਰੈਂਡਰ ਕਰਤਾ ਸਾਰੇ ਸਿੰਘਾਂ ਦੇ ਨਾਲ। ਉਸ ਵੇਲੇ ਤਕਰੀਬਨ ਕਿਲ੍ਹੇ ਦੇ ਵਿੱਚ ਸੱਤ ਸੌ ਸਾਢੇ ਸੱਤ ਸੌ ਸਿੰਘ ਸੀਗੇ, ਕਿਉਂਕਿ ਕੁਛ ਤਾਂ ਬਾਬਾ ਬਨੋਦ ਜੀ ਲੈ ਕੇ ਚਲੇ ਗਏ ਸੀ ਤੇ ਕੁਛ ਜਿਹੜੇ ਹੱਡੀਆਂ ਦੇ ਪਿੰਜਰ ਬਣ ਗਏ ਸੀ। ਸਾਰਾ ਆਪਾਂ ਕਹਿ ਦਈਏ ਹੈ ਨਾ ਵੀ ਸਾਰੇ ਵੱਡੇ ਵੱਡੇ ਜਿਹੜੇ ਚੌੜੇ ਵੱਡੀਆਂ ਕੱਦ ਕਾਠੀਆਂ ਵਾਲੇ ਸਿੰਘ ਸੀ ਉਹ ਸਾਰੇ ਸੁੱਕ ਗਏ ਸੀ, ਹੱਡੀਆਂ ਦੇ ਮੁੱਢ ਬਣ ਗਏ ਸੀਗੇ। ਤਾਂ ਸਰੈਂਡਰ ਕਰਤਾ ਤੇ ਉਦੋਂ ਬਾਅਦ ਜਦੋਂ ਨਾਲ ਦੀ ਨਾਲ ਸਰੈਂਡਰ ਕਰਿਆ, ਮੁਗਲਾਂ ਨੇ ਆਪਣੀ ਸਹੁੰ ਤੋੜ ਕੇ ਕੁਛ ਸਿੰਘ ਤਾਂ ਉਸ ਵੇਲੇ ਹੀ ਜਿਹੜੇ ਇੱਥੇ ਮਾਰ ਦਿੱਤੇ ਸੀਗੇ ਤੇ ਬਾਕੀਆਂ ਨੂੰ ਜਿਹੜਾ ਇੱਕ ਜਲੂਸ ਦੇ ਤੌਰ ਤੇ ਪਹਿਲਾਂ ਲਾਹੌਰ ਲਿਜਾਇਆ ਗਿਆ, ਉਦੋਂ ਬਾਅਦ ਲਾਹੌਰ ਤੋਂ ਦਿੱਲੀ ਲਿਜਾਇਆ ਗਿਆ, ਹੈ ਨਾ। ਤੇ ਉਦੋਂ ਬਾਅਦ ਆਪਾਂ ਜਾਣਦੇ ਹਾਂ ਵੀ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹੀਦੀ ਕਿਵੇਂ ਕੀਤੀ ਗਈ, ਉਹਦੇ ਪੁੱਤਰ ਅਜੇ ਸਿੰਘ ਦਾ ਕਿਵੇਂ ਹੈ ਨਾ ਟੋਟੇ ਟੋਟੇ ਕਰਕੇ ਗਲ ਦੇ ਵਿੱਚ ਪਾਇਆ ਗਿਆ, ਉਹਨਾਂ ਦਾ ਜਿਹੜਾ ਦਿਲ ਸੀਗਾ ਬਾਬਾ ਬੰਦਾ ਸਿੰਘ ਬਹਾਦਰ ਦੇ ਮੂੰਹ 'ਚ ਪਾਇਆ ਗਿਆ, ਹੈ ਨਾ। ਤਾਂ ਪਹਿਲਾਂ ਅੱਖਾਂ ਕੱਢੀਆਂ, ਫਿਰ ਹੱਥ ਵੱਢੇ ਤੇ ਉਦੋਂ ਬਾਅਦ ਜਿਹੜਾ ਆਪਾਂ ਕਹਿ ਦਈਏ ਵੀ ਹੈ ਨਾ ਬਾਬਾ ਬੰਦਾ ਸਿੰਘ ਬਹਾਦਰ ਨੂੰ ਤਸੀਹੇ ਦੇ ਕੇ ਸ਼ਹੀਦ ਕਰ ਦਿੱਤਾ ਗਿਆ। ਤੇ ਆਜੋ ਆਪਾਂ ਗੜੀ ਤੁਹਾਨੂੰ ਜਿਹੜੀ ਇਹ ਗੜੀ ਆ ਉਸ ਵੇਲੇ ਦੀ, ਜਿੱਥੇ ਗੁਰਦਾਸ ਨੰਗਲ ਦੀ, ਜਿੱਥੇ ਬਾਬਾ ਬੰਦਾ ਸਿੰਘ ਬਹਾਦਰ ਆਖਰੀ ਵੇਲੇ ਰੁਕੇ ਸੀਗੇ। ਤੇ ਆਜੋ ਆਪਾਂ ਇਹ ਸਾਰੀ ਗੜੀ ਜਿਹੜੀ ਉੱਪਰ ਜਾ ਕੇ ਵੇਖਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਕੀ ਨਿਸ਼ਾਨੀਆਂ ਇੱਥੇ ਬਾਬਾ ਬੰਦਾ ਸਿੰਘ ਬਹਾਦਰ ਦੀਆਂ ਪਈਆਂ ਨੇ, ਹੈ ਨਾ। ਤੇ ਜਾਂ ਕੋਈ ਸਿੰਘਾਂ ਦੀ ਉਸ ਵੇਲੇ ਦੀ ਕੋਈ ਪੁਰਾਣੀ ਨਿਸ਼ਾਨੀ ਹੋਵੇ, ਕੀ ਉਹ ਕਿਲ੍ਹਾ ਹੁਣ ਵੀ ਮੌਜੂਦ ਹੈਗਾ ਵੀ ਜਿਹੜਾ ਜਿੱਥੇ ਬਾਬਾ ਬੰਦਾ ਸਿੰਘ ਬਹਾਦਰ ਨੇ ਸ਼ਰਨ ਲਈ ਸੀ, ਜਾਂ ਫਿਰ ਉੱਥੇ ਸੰਗਮਰਮਰ ਲਾਤਾ ਵੀ ਸਾਰਾ ਕੁਝ ਜਿਹੜਾ ਤਬਦੀਲ ਕਰਤਾ, ਹੈ ਨਾ। ਤਾਂ ਜੋ ਆਪਾਂ ਉੱਪਰ ਚੱਲਦੇ ਹਾਂ ਤੇ ਉੱਪਰ ਤੁਹਾਨੂੰ ਦਿਖਾਉਂਦੇ ਹਾਂ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰੂ ਨਾਨਕ ਨਿਰੰਕਾਰ ਜੀ ਮਹਾਰਾਜ, ਧੰਨ ਧੰਨ guru gobind singh ਜੀ ਮਹਾਰਾਜ, ਧੰਨ ਕਲਗੀਧਰ ਪਾਤਸ਼ਾਹ guru gobind singh ਜੀ ਮਹਾਰਾਜ। ਆਪ ਜੀ ਨੇ ਮਹਾਨ ਕਿਰਪਾ ਕੀਤੀ, ਆਪ ਜੀ ਨੇ ਮਿਹਰਾਂ ਵਰਤਾਈਆਂ। ਸੱਚਖੰਡ ਸ੍ਰੀ ਹਜੂਰ ਸਾਹਿਬ ਤੋਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਪੰਜਾਬ ਤੋੜਿਆ, ਜੋ ਮਹਾਰਾਜ ਪੰਜਾਬ ਸਰਹੰਦ ਫਤਿਹ ਕੀਤੀ, ਵੱਡੇ ਵੱਡੇ ਮਸਲੇ ਹੱਲ ਕੀਤੇ। ਜੋ ਬਾਬਾ ਬੰਦਾ ਸਿੰਘ ਬਹਾਦਰ ਨੇ ਸਾਰੇ ਸੰਸਾਰ ਨੂੰ ਜ਼ਮੀਨਾਂ ਰਿਆਸਤਾਂ ਦਿੱਤੀਆਂ, ਗੁਰੂ ਨਾਨਕ guru gobind singh ਨਾਮ ਦਾ ਸਿੱਕਾ ਚਲਾਇਆ, khalsa ਰਾਜ ਸਥਾਪਿਤ ਕੀਤਾ। ਸਿੱਖ ਪੰਥ ਦੇ ਪਹਿਲੇ ਬਾਦਸ਼ਾਹ ਬਾਬਾ ਬੰਦਾ ਸਿੰਘ ਬਹਾਦਰ, ਜਿਨ੍ਹਾਂ ਨੇ ਬਹੁਤ ਵੱਡੀਆਂ ਕਮਾਈਆਂ ਨੇ, ਜਿਨ੍ਹਾਂ ਦਾ ਬਹੁਤ ਵੱਡਾ ਪ੍ਰਤਾਪ ਆ, ਜਿਨ੍ਹਾਂ ਦੇ ਬਹੁਤ ਵੱਡੇ ਖਜ਼ਾਨੇ ਆ, ਗੜੀ ਗੁਰਦਾਸ ਨੰਗਲ ਵਿਖੇ, ਜਿੱਥੇ ਬਾਬਾ ਬੰਦਾ ਸਿੰਘ ਬਹਾਦਰ ਅੱਠ ਨੌ ਮਹੀਨੇ ਘੇਰੇ ਵਿੱਚ ਰਹੇ, ਇੱਥੋਂ ਗ੍ਰਿਫਤਾਰ ਕਰਕੇ ਲਾਹੌਰ ਫਿਰ ਦਿੱਲੀ ਖੜਿਆ ਗਿਆ। ਜਿਨ੍ਹਾਂ ਨੂੰ ਸਾਹਿਬਜ਼ਾਦਿਆਂ ਜੋ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਜੋ ਸਾਹਿਬਜ਼ਾਦਿਆਂ ਦੇ ਕਹਿਰ ਵਰਤਿਆ, ਉਹਨਾਂ ਦੇ ਵੀ ਬਾਬਾ ਬੰਦਾ ਸਿੰਘ ਬਹਾਦਰ ਨੇ ਚੁਣ ਚੁਣ ਕੇ ਬਦਲੇ ਲਏ। ਸਿੱਖ ਪੰਥ ਦੇ ਪਹਿਲੇ ਬਾਦਸ਼ਾਹ ਬਾਬਾ ਬੰਦਾ ਸਿੰਘ ਬਹਾਦਰ, ਜਿਨ੍ਹਾਂ ਗੁਰੂ ਨਾਨਕ guru gobind singh ਨਾਮ ਦਾ ਸਿੱਕਾ ਚਲਾਇਆ, khalsa ਰਾਜ ਸਥਾਪਿਤ ਕੀਤਾ। ਸਿੱਖ ਪੰਥ ਦੇ ਪਹਿਲੇ ਬਾਦਸ਼ਾਹ ਬਾਬਾ ਬੰਦਾ ਸਿੰਘ ਬਹਾਦਰ ਦੀਆਂ ਬਹੁਤ ਵੱਡੀਆਂ ਕਮਾਈਆਂ ਨੇ, ਬਹੁਤ ਵੱਡਾ ਪ੍ਰਤਾਪ ਆ। ਜੇ ਸਾਡੇ ਵਰਗਾ ਅਣਜਾਣ ਆਖੇ ਵੀ ਉਹਦੀਆਂ ਕੀਤੇ ਪੂਰਨੇ ਕਰ ਸਕੀਏ ਪੂਰੇ, ਸਾਡੇ ਵੱਸ ਦੀ ਕੋਈ ਗੱਲ ਨਹੀਂ। ਕਲਗੀਧਰ ਨੇ ਥਾਪੜਾ ਦੇ ਕੇ ਤੋਰਿਆ, ਵੱਡੇ ਵੱਡੇ ਸਰਹੰਦ ਫਤਿਹ ਕੀਤੀ। ਆਪ ਜੀ ਨੂੰ ਪਤਾ ਹੀ ਸਾਰਾ ਜੋ ਬਾਬਾ ਬੰਦਾ ਸਿੰਘ ਬਹਾਦਰ ਨੇ ਕੀਤਾ, ਨਾ ਕੋਈ ਕਰ ਸਕਿਆ ਤੇ ਨਾ ਕਰੇਗਾ, ਜਿਨ੍ਹਾਂ ਦੀਆਂ ਐਡੀਆਂ ਵੱਡੀਆਂ ਕਮਾਈਆਂ ਨੇ। ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਜੋ ਗੜੀ ਗੁਰਦਾਸ ਨੰਗਲ ਵਿਖੇ ਪਹੁੰਚੇ ਹੋ। ਇਸ ਸਥਾਨ ਤੇ ਵੀ ਗੁਰੂ ਘਰ ਦਾ ਇੱਕ ਟੱਠਾ ਕੋਠਾ ਹੁੰਦਾ ਸੀ। ਬਾਬਾ ਗੁਰਦੇਵ ਸਿੰਘ ਜੀ ਤਰਨਾ ਦਲ ਮਹਿਤਾ ਚੌਂਕ ਦੇ ਬਾਨੀ, ਜਿਨ੍ਹਾਂ ਨੇ ਸਾਨੂੰ ਉੱਨੀ ਸੌ ਸਤੱਤਰ 'ਚ ਆਣ ਕੇ ਇੱਥੇ ਜੰਕਾਰਾ ਗੱਜਿਆ। ਉਸ ਸਮੇਂ ਬਾਬਾ ਤਰਸੇਮ ਸਿੰਘ ਜੀ ਵੀ ਨਾਲ ਸਨ, ਬਾਬਾ ਸੁੱਖਾ ਸਿੰਘ ਜੀ ਦੂਜੇ ਮੁਖੀ ਨੇ। ਆਪ ਜੀ ਦੇ ਦਰ ਤੇ ਆਣ ਕੇ ਬਾਬਾ ਗੁਰਦੇਵ ਸਿੰਘ ਮਹਾਂਪੁਰਖਾਂ ਨੇ ਜੰਕਾਰਾ ਗੱਜਿਆ, ਬੰਦਾ ਬਹਾਦਰ ਜਾਗ ਆਏ ਤੇਰੇ ਸਾਕ, ਤਿੰਨ ਸੌ ਸਾਲਾ ਹੋ ਗਿਆ ਸੁੱਤਾ ਪਿਆ ਜਾਗ। ਮਹਾਨ ਕਿਰਪਾ ਸਥਾਨਾਂ ਤੇ ਵਰਤ ਰਹੀ ਆ, ਆਪ ਜੀ ਦੇ ਮਿਹਰਾਂ ਵਰਦੀਆਂ ਨੇ। ਜੋ ਵੀ ਮਾਈ ਭਾਈ ਸਰਧਾ ਨਾਲ ਆਉਂਦਾ ਵਾ, ਗੁਰੂ ਸਾਹਿਬ ਕਿਰਪਾ ਕਰਦੇ, ਸਭ ਦੀਆਂ ਝੋਲੀਆਂ ਭਰਦੇ। ਗੁਰੂ ਗ੍ਰੰਥ ਗੁਰੂ ਪੰਥ ਸ਼ਹੀਦ ਸਿੰਘ ਬਾਬਾ ਬੰਦਾ ਸਿੰਘ ਬਹਾਦਰ ਮਹਾਂਪੁਰਖੋ, ਆਦਿ ਸ਼ਕਤੀ ਮਾਤਾ ਸਾਹਿਬ ਕੌਰ ਜੀ, ਬਾਬਾ ਅਜਾ ਸਿੰਘ ਜੀ, ਉਸ ਤਰ੍ਹਾਂ ਹੀ ਹੋਰ ਜੀ ਮਹਾਂਪੁਰਖਾਂ ਵੱਲੋਂ ਜੋ ਪੰਜੀ ਤੋਂ ਸਤਾਈ ਚੇਤ ਦਾ ਜੋੜ ਮੇਲਾ, ਜੋ ਸੱਤ ਤੋਂ ਨੌ ਅਪ੍ਰੈਲ ਦਾ ਜੋ ਸੱਚਖੰਡ ਵਾਸੀ ਮਹਾਂਪੁਰਖ ਬਾਬਾ ਗੁਰਦੇਵ ਸਿੰਘ ਨੇ ਆਰੰਭ ਕਰਾਇਆ ਸੀ। ਸੱਚਖੰਡ ਵਾਸੀ ਮਹਾਂਪੁਰਖ ਬਾਬਾ ਸੁੱਖਾ ਸਿੰਘ ਜੀ, ਸੱਚਖੰਡ ਵਾਸੀ ਮਹਾਂਪੁਰਖ ਬਾਬਾ ਤਰਸੇਮ ਸਿੰਘ ਜੀ, ਸੱਚਖੰਡ ਵਾਸੀ ਮਹਾਂਪੁਰਖ ਬਾਬਾ ਬਖਸ਼ੀਸ਼ ਸਿੰਘ ਜੀ, ਮੌਜੂਦਾ ਸਿੰਘ ਸਾਹਿਬ ਬਾਬਾ ਬਲਵਿੰਦਰ ਸਿੰਘ ਜੀ, ਮੀਰ ਜਥੇਦਾਰ ਬਾਬਾ ਰਸਪਾਲ ਸਿੰਘ ਜੀ, ਜੋ ਦਲ ਪੰਥ ਨੇ ਵੀ ਘੋੜਿਆਂ ਨੂੰ ਵੀ ਆਪ ਜੀ ਦੇ ਸਥਾਨਾਂ ਤੇ ਉਤਾਰੇ ਕੀਤੇ ਆ। ਆਪ ਸਾਹਿਬ ਸੰਤਾਂ ਦਾ ਧੰਨਵਾਦ। ਜੋ ਜੀ ਆਪ ਜੀ ਦੇ ਦਰ ਤੇ ਆਵੇ ਸੋ ਰਾਜੀ ਜਾਵੇ, ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਬਾਬਾ ਬੰਦਾ ਸਿੰਘ ਬਹਾਦਰ ਦੇ ਚਰਨਾਂ ਨੂੰ ਭਾਵੇ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਦੇਗ ਤੇ ਫਤਿਹ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਪ੍ਰਵਾਨ ਕਰਿਓ, ਕਿਰਪਾ ਵੀ ਰੱਖਿਓ।
ਇੱਕ ਮਿੰਟ ਬਾਬਾ ਜੀ, ਇੱਕ ਦੋ ਸਵਾਲ ਪੁੱਛ ਲਾਂ ਜੀ।
ਉਹ ਕਿੱਡਾ ਮੈਂ ਵਿਦਵਾਨ ਨਹੀਂ, ਮੈਂ ਤਾਂ ਚਲੋ ਕੋਈ ਦਾ ਇਹਦੇ ਵਿੱਚ
ਅੱਛਾ ਅੱਛਾ ਕੋਈ ਹੈਗਾ ਬਾਬਾ ਜੀ ਕੋਈ ਬੰਦਾ ਮਤਲਬ ਜਿਹੜਾ ਪੂਰਾ ਜਾਣਦਾ ਹੋਵੇ?
ਜਾਣਦਾ, ਮੈਂ ਬਚਪਨ ਤੋਂ ਇੱਥੇ ਰਿਹਾ, ਹੋਰ ਕੋਈ ਰਿਹਾ ਹੀ ਨਹੀਂ।
ਅੱਛਾ ਜੀ, ਹੁਣ ਸਵਾਲ ਪੁੱਛਣਾ ਵੀ ਕੀ ਇੱਥੋਂ ਨਿਕਲਿਆ, ਕੁਛ ਖੁਦਾਈ ਹੋਈ ਜਾਂ ਇਸ ਤਰੀਕੇ ਨਾਲ?
ਲਾਈਕ ਨਹੀਂ ਹੋਈ ਕੋਈ ਨਹੀਂ, ਬਸ ਬਾਬਾ ਮਹਾਂਪੁਰਖਾਂ ਦੀ ਪੰਜੀ ਤੋਂ ਸੰਨ ਉੱਨੀ ਸੌ ਸਤੱਤਰ 'ਚ ਉਹਨਾਂ ਪੰਜੀ ਸਤਾਈ ਜੇ ਦਾ ਜੋੜ ਮੇਲਾ ਆਰੰਭ ਕਰਵਾਇਆ। ਪਹਿਲਾਂ ਕੋਈ ਇੱਥੇ ਆਉਂਦਾ ਨਹੀਂ, ਡੰਗਰ ਚੋਦ ਹੁੰਦੇ ਸੀ।
ਅੱਛਾ ਬਾਬਾ ਜੀ, ਬਾਬਾ ਬੰਦਾ ਸਿੰਘ ਬਹਾਦਰ ਨੂੰ ਅੱਠ ਮਹੀਨੇ ਇੱਥੇ ਘੇਰਾ ਪਾਈ ਰੱਖਿਆ, ਅੱਠ ਮਹੀਨੇ ਜੀ।
ਨੌ ਅੱਠ ਹਾਂ
ਉਦੋਂ ਬਾਅਦ ਚਲੋ ਸਰੈਂਡਰ ਕਰਤਾ ਸੀ ਨਾ, ਮੁਗਲ ਫੌਜਾਂ ਨੇ ਕਿਹਾ ਸੀ ਵੀ ਤੁਹਾਨੂੰ ਕੁਝ ਨਹੀਂ ਕਿਹਾ ਜਾਊਗਾ, ਮਤਲਬ ਸੌਹਾਂ ਖਵਾਈਆਂ ਗਈਆਂ ਸੀਗੀਆਂ।
ਹਾਂ
ਤਾਂ ਉਦੋਂ ਬਾਅਦ ਚਲੋ ਬਾਬਾ ਬੰਦਾ ਸਿੰਘ
ਫਿਰ ਬਾਬਾ ਜੀ ਦੇ ਜਾ ਕੇ ਤੇ ਤਿੰਨ ਮਹੀਨੇ ਪਾਈਏ ਪਾਈਏ ਮਾਸ ਲਾਉਂਦੇ ਰਹੇ ਆ।
ਹਾਂ,
ਫਿਰ ਉਹਨਾਂ ਦਾ ਬੱਚੇ ਦਾ ਦਿਲ ਕੱਢ ਕੇ ਲੈ ਜਾਓ ਵੀ ਹੁਣ ਵੀ ਡੋਲ ਜੇ।
ਉਹ ਮੂੰਹ 'ਚ ਪਾਇਆ ਸੀਗਾ।
ਉਹਨਾਂ ਤੁਹਾਡੇ ਸਾਹਮਣੇ ਕਿਸੇ ਹਾਂ ਉਹਨਾਂ ਕਿਸੇ ਦੀ ਕਮੀ ਨਹੀਂ।
ਉਦੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਜੀ ਦੀਆਂ ਅੱਖਾਂ ਕੱਢੀਆਂ ਗਈਆਂ।
ਬਾਬਾ ਬੰਦਾ ਸਿੰਘ ਬਹਾਦਰ ਨੇ ਹਿਰਨੀ ਦਾ ਸ਼ਿਕਾਰ ਕੀਤਾ ਤੇ ਪਾਪ ਹੋ ਗਿਆ।
ਹੂੰ
ਹਿਰਨੀ ਦਾ ਸ਼ਿਕਾਰ ਕੀਤਾ, ਪਾਪ ਹੋ ਗਿਆ। ਪੁੱਤ ਦਾ ਸ਼ਿਕਾਰ ਕੀਤਾ, ਪੁੰਨ ਹੋ ਗਿਆ। ਕੋਈ ਦੁਨੀਆ ਤੇ ਹੈ ਹੋ ਸਕਦਾ ਬਾਬਾ ਬੰਦਾ ਸਿੰਘ ਬਹਾਦਰ ਨਾਲ ਦਾ ਕੋਈ? ਫਿਰ ਵੀ ਆਪਾਂ ਬਾਬਾ ਬੰਦਾ ਸਿੰਘ ਬਹਾਦਰ ਜੋ ਕਰ ਗਿਆ, ਉਹਦਾ ਇੱਕ ਕੋਈ ਕਰ ਨਹੀਂ ਸਕਦਾ ਜੋ ਕਰ ਗਿਆ, ਜੋ ਉਹਦੀ ਕਮਾਈ ਹੈ, ਜੋ ਤਪੱਸਿਆ ਵਾ।
ਹੂੰ ਅੱਛਾ ਬਾਬਾ ਜੀ।
ਫਿਰ ਗੁਰੂ ਸਾਹਿਬ ਨੇ ਥਾਪੜਾ ਦੇ ਕੇ ਕਿੰਨਾ ਹੁਣ ਸਰਹੰਦ ਵੇਹਨੇ ਆ, ਕਿੰਨਾ ਆਪਾਂ ਪਰੋਸ ਮੁਸਕਾਉਂਦੇ ਆ ਵੀ ਸਾਹਿਬਜ਼ਾਦੇ ਨੂੰ ਇੱਦਾਂ ਕੀਤਾ।
ਹੂੰ ਅੱਛਾ, ਇੱਥੇ ਬਾਬਾ ਜੀ ਇੱਕ ਗੱਲ ਹੋਰ ਕਹਿੰਦੇ, ਬਾਬਾ ਬਨੋਦ ਸਿੰਘ ਸੀ ਜੋ, ਉਹਨਾਂ ਨਾਲ ਅਣਬਣ ਹੋ ਗਈ ਸੀ ਬਾਬਾ ਬੰਦਾ ਸਿੰਘ ਬਹਾਦਰ ਦੀ ਤੇ ਉਹ ਗੜੀ ਛੱਡ ਕੇ ਚਲੇ ਗਏ ਸੀ।
ਉਹਦੇ ਤੇ ਪਰਿਵਾਰਾਂ ਦੇ ਘਰਾਂ 'ਚ ਚੱਲਦਾ ਹੀ ਹੈ ਕੰਮ, ਤੇ ਕੋਈ ਗੱਲ ਨਹੀਂ, ਹੋ ਜਾਂਦੇ ਹਰ ਪਰਿਵਾਰਾਂ ਦੇ ਚੱਲਦੇ ਜਥੇਬੰਦੀਆਂ ਫਿਰ ਚੱਲਦੇ ਕੋਈ ਦੇ ਦੇ ਹਾਂ ਇੱਥੇ
ਅੱਛਾ ਜੀ। ਕੋਈ ਨਿਸ਼ਾਨੀ ਮਿਲੇਗੀ ਇੱਥੋਂ ਬਾਬਾ ਬੰਦਾ ਸਿੰਘ ਬਹਾਦਰ ਜਾਂ ਉਸ ਵੇਲੇ ਦੇ ਸਿੰਘਾਂ ਦੀ, ਕੋਈ ਸ਼ਾਸਤਰ ਵਗੈਰਾ ਜਾਂ ਕੁਛ ਹੋਰ?
ਤੇ ਤੇ ਉਹਦੇ ਵਿੱਚ ਸਾਰਾ ਇੱਦਾਂ ਹੀ ਤੇ ਬਸ ਟੁੱਟੇ ਭਾਂਡੇ ਭਾਂਡੇ ਨਿਕਲਦੇ, ਘੋੜਿਆਂ ਦੇ ਹੱਡ ਨਿਕਲਦੇ ਸੀ ਜੋ ਸਰੋਵਰ ਪੁੱਟਿਆ ਵਾ।
ਅੱਛਾ ਜੀ, ਘੋੜਿਆਂ ਦੇ ਹੱਡ ਨਿਕਲਦੇ ਸੀ ਜਦੋਂ ਸਰੋਵਰ ਪੱਟਿਆ ਜੀ।
ਘੋੜਿਆਂ ਦੇ ਜਿੱਦਾਂ ਹਾਂ ਸਰੋਵਰ ਪੁੱਟਿਆ, ਹਾਂ, ਤੇ ਭਾਂਡੇ ਕੱਚੇ ਜਿੱਦਾਂ ਹੁੰਦੇ ਭਾਂਡੇ ਪਹਿਲਾਂ ਮਿੱਟੀ ਦੇ ਸਾਰੇ ਭਾਂਡੇ ਠੀਕਰੀਆਂ ਠੀਕਰੀਆਂ ਹੁੰਦੇ।
ਕੁਛ ਠੀਕ ਆ ਜੀ।